ਪੂਰੇ ਪੰਜਾਬ ਹਰਿਆਣੇ ਦੇ ਵਿੱਚ ਪੂਸਾ ਬਾਸਮਤੀ ਅਠਾਰਾਂ ਛਿਆਸੀ ਅਤੇ ਮੁੱਛਲ ਚੌਦਾਂ ਸੌ ਇੱਕ ਦਾ ਕਾਫੀ ਏਰੀਆ ਲੱਗਦਾ ਹੈਗਾ। ਇਸ ਸਾਲ ਪੀਲੀ ਪੂਸਾ, ਪੂਸਾ ਚੁਤਾਲੀ ਜਾਂ ਹੋਰ ਲੌਂਗ ਟਾਈਮ ਦੀਆਂ ਪਰਮਲ ਕਿਸਮਾਂ ਲੱਗਣ ਦੇ ਕਰਕੇ ਕੁਛ ਕੁ ਏਰੀਆ ਜਿਹੜਾ ਘਟਿਆ ਹੈਗਾ। ਅਤੇ ਮੈਂ ਵੀ ਪਿਛਲੇ ਤਿੰਨ ਚਾਰ ਸਾਲ ਤੋਂ ਬਾਸਮਤੀ ਲਾ ਰਿਹਾ ਹੈਗਾ ਅਤੇ ਕੁਝ ਕੁ ਕਿਸਾਨ ਭਰਾ ਕਹਿ ਰਹੇ ਆ ਬਾਈ ਆਪਾਂ ਪੰਗਾ ਲੈ ਰਹੇ ਹੈਗੇ ਆ, ਹੈ ਨਾ, ਆਪਾਂ ਪੰਗਾ ਲੈ ਲਿਆ। ਮੈਂ ਤੁਹਾਨੂੰ ਇੱਥੇ ਹੀ ਰਿਕਵੈਸਟ ਕਰ ਦਿੰਦਾ ਵੀ ਬਾਸਮਤੀ ਜੇ ਤੁਸੀਂ ਲਾ ਰਹੇ ਹੋ, ਪੰਗਾ ਕਹਿ ਕੇ ਨਾ ਲਾਓ, ਇਹਨੂੰ ਫਸਲ ਬਣਾ ਕੇ ਲਾਓ, ਠੀਕ ਹੈ। ਫਸਲ ਕੋਈ ਮਾੜੀ ਨਹੀਂ ਹੈਗੀ ਅਤੇ ਜਿਹੜੇ ਹਿਸਾਬ ਦਾ ਖਰਚਾ ਹੁੰਦਾ ਹੈਗਾ ਉਸ ਹਿਸਾਬ ਦੀ ਇਨਕਮ ਵੀ ਦਿੰਦੀ ਹੈਗੀ ਆ। ਅਤੇ ਜੇ ਆਪਾਂ ਕੋਈ ਕੰਮ ਕਰਦੇ ਹਾਂ, ਉਹਨੂੰ ਸ਼ੌਂਕ ਨਾਲ ਕਰੋ, ਉਹਨੂੰ ਪੰਗਾ ਸਮਝ ਕੇ ਨਾ ਹੀ ਕਰੋ। ਅਤੇ ਹੁਣ ਅੱਗੇ ਵੀਡੀਓ ਸਟਾਰਟ ਕਰਦੇ ਹਾਂ। ਜਿਹੜੇ ਵੀ ਕਿਸਾਨ ਭਰਾ ਦੇਖੋ ਪੂਸਾ ਬਾਸਮਤੀ ਅਠਾਰਾਂ ਛਿਆਸੀ ਚਾਹੇ ਮੁੱਛਲ ਚੌਦਾਂ ਸੌ ਇੱਕ ਇਹਦੀ ਪਨੀਰੀ ਲਾ ਰਹੇ ਹੈਗੇ ਆ, ਕਿਉਂਕਿ ਵਿੱਚ ਕਿਸਾਨ ਭਰਾਵਾਂ ਨੇ ਪਨੀਰੀਆਂ ਬੀਜ ਦਿੱਤੀਆਂ ਅਤੇ ਲਗਭਗ ਇਸ ਕਿਸਮ ਨੂੰ ਜਿੰਨਾ ਆਪਾਂ ਦੇਖੋ ਬਈ ਬਾਹਲਾ ਅਗੇਤਾ ਲੈ ਕੇ ਜਾਂਦੇ ਹਾਂ ਹੈ ਨਾ, ਉਨਾ ਇਹ ਜਿਹੜਾ ਝਾੜ ਘਟਾਉਂਦੀ ਹੈ ਅਤੇ ਝੰਡੇ ਰੋਗ ਦੀ ਸਮੱਸਿਆ ਬਣਦੀ ਹੈ। ਅੱਜ ਸਤਾਰਾਂ ਮਈ ਦੋ ਹਜ਼ਾਰ ਪੱਚੀ ਹੋ ਚੁੱਕਿਆ ਅਤੇ ਆਪਾਂ ਹਰ ਸਾਲ ਹੀ ਪਨੀਰੀ ਜਦੋਂ ਬੀਜਦੇ ਹੈਗੇ ਹਾਂ ਬਾਸਮਤੀ ਦੀ, ਵੀਹ ਪੱਚੀ ਮਈ ਦੇ ਲਗਭਗ ਪਨੀਰੀ ਬੀਜਦੇ ਹੈਗੇ ਆ, ਵੀਹ ਪੱਚੀ ਜੂਨ ਦੇ ਲਗਭਗ ਇਹਦੀ ਟਰਾਂਸਪਲਾਂਟਿੰਗ ਹੁੰਦੀ ਹੈਗੀ ਆ। ਵਿੱਚ ਕਿਸਾਨ ਭਰਾ ਕਹਿੰਦੇ ਬਈ ਸਾਨੂੰ ਫਲਾਣਾ ਬੰਦਾ ਇਹ ਕਹਿ ਰਿਹਾ ਵੀ ਸਾਡੀ ਬਾਸਮਤੀ ਲੈ ਜਾ, ਝੰਡਾ ਰੋਗ ਨਹੀਂ ਆਉਂਦਾ। ਮੈਂ ਤੁਹਾਨੂੰ ਇੱਥੇ ਰਿਕੁਐਸਟ ਅੱਜ ਫਿਰ ਕਰਦਾ, ਮੈਂ ਪਹਿਲਾਂ ਵੀ ਰਿਕੁਐਸਟ ਕੀਤੀ ਸੀ, ਕੋਈ ਇਹੋ ਜਿਹੀ ਕੰਪਨੀ ਦਾ ਬੀਜ ਨਹੀਂ ਬਣਿਆ ਜਿਹਦੇ ਵਿੱਚ ਝੰਡਾ ਰੋਗ ਨਾ ਆਵੇ, ਕਿਉਂਕਿ ਮੈਂ ਪਿਛਲੇ ਸਾਲ ਸ਼ਕਤੀ ਵਰਧਕ ਦਾ ਬੀਜ ਲਿਆ, ਉਹਦੇ ਵਿੱਚ ਵੀ ਮਾੜਾ ਮੋਟਾ ਆਇਆ। ਇਸ ਸਾਲ ਮੈਂ ਸਟਾਰ ਐਗਰੀ ਸੀਡ ਦਾ ਮੁੱਛਲ ਚੌਦਾਂ ਸੌ ਇੱਕ ਦਾ ਬੀਜ ਲਿਆ, ਇਹ ਹਲੇ ਪਨੀਰੀ ਬੀਜਣੀ ਹੈਗੀ ਆ। ਇਹਦਾ ਪਨੀਰੀ ਬੀਜਣ ਤੋਂ ਪਹਿਲਾਂ ਆਪਾਂ ਜ਼ਮੀਨ ਦੀ ਤਿਆਰੀ ਚੰਗੀ ਤਰ੍ਹਾਂ ਕਰਨੀ ਹੈਗੀ ਆ। ਦੂਸਰੇ ਨੰਬਰ 'ਤੇ ਸੀਡ ਟਰੀਟਮੈਂਟ ਕਰਨਾ ਬੜਾ ਹੀ ਜ਼ਰੂਰੀ ਹੈਗਾ। ਸੀਡ ਟਰੀਟਮੈਂਟ ਤੁਸੀਂ ਕਾਹਦੇ ਨਾਲ ਕਰਨਾ ਹੈਗਾ? ਜੇ ਤਾਂ ਤੁਹਾਡੇ ਕੋਲੇ ਘਰ ਦਾ ਬੀਜ ਹੈਗਾ ਤਾਂ ਵੀ ਠੀਕ ਹੈ, ਮੁੱਲ ਬੀਜ ਲਿਆ ਤਾਂ ਵੀ ਠੀਕ ਹੈ। ਉਹਨੂੰ ਸਾਦੇ ਪਾਣੀ ਦੇ ਵਿੱਚ ਭਿਉਂ ਲਓ, ਕਿਉਂਕਿ ਜਿਹੜਾ ਹਲਕਾ ਫੁਲਕਾ ਬੀਜ ਹੈ ਜਾਂ ਤਾਂ ਉਹਨੂੰ ਅਲੱਗ ਕੱਢ ਲਓ, ਜਾਂ ਨੂਣ ਦੇ ਨਾਲ ਆਪਾਂ ਸੋਧਦੇ ਹੈਗੇ ਆ, ਦੋ ਤਿੰਨ ਵਾਰੀ ਨੂਣ ਦੇ ਨਾਲ ਸੋਧ ਲਓ, ਹਲਕਾ ਬੀਜ ਬਾਹਰ ਨਿਕਲ ਜੂਗਾ ਅਤੇ ਜਿਹੜਾ ਨਿੱਗਰ ਬੀਜ ਹੁੰਦਾ ਰਹਿ ਜਾਂਦਾ। ਸਾਦੇ ਪਾਣੀ ਨਾਲ ਧੋ ਕੇ ਉਹਨੂੰ ਉਹਦੇ ਵਿੱਚ ਆਪਾਂ ਫੰਗੀਸਾਈਡ ਦੇ ਨਾਲ ਟਰੀਟਮੈਂਟ ਕਰ ਸਕਦੇ ਹਾਂ। ਜਿਵੇਂ ਉਹਦੇ ਵਿੱਚ ਆਪਾਂ ਬਵਿਸਟਨ ਪਾ ਸਕਦੇ ਹੋ, ਇੱਕ ਕਿਲੋ ਬੀਜ ਨੂੰ ਦੋ ਤੋਂ ਢਾਈ ਗ੍ਰਾਮ ਜਿਹੜਾ ਆਪਾਂ ਟਰੀਟਮੈਂਟ ਕਰਦੇ ਹਾਂ। ਕਿੱਲੋ ਦੇ ਹਿਸਾਬ ਦੇ ਨਾਲ ਤੁਸੀਂ ਲਾਉਣਾ ਹੈਗਾ ਵੀ ਤੁਹਾਡੇ ਕੋਲ ਕਿੰਨੇ ਕਿੱਲੋ ਬੀਜ ਹੈ। ਇੱਕ ਕਿੱਲੋ ਬੀਜ ਨੂੰ ਦੋ ਤੋਂ ਢਾਈ ਗ੍ਰਾਮ ਤੁਸੀਂ ਜਿਹੜਾ ਬਵਿਸਟਨ ਕਾਰਬੋਨੇਜ਼ਮ ਲਾ ਸਕਦੇ ਹੋ। ਅਤੇ ਵਿੱਚ ਕਿਸਾਨ ਭਰਾ ਕਹਿੰਦੇ ਬਈ ਜੇ ਅਸੀਂ ਨੂਣ ਦੇ ਨਾਲ ਸੋਧ ਲਿਆ ਹੈ ਨਾ, ਵੀ ਹਲਕਾ ਬੀਜ ਅਲੱਗ ਕੱਢ ਲਿਆ, ਨਿੱਗਰ ਬੀਜ ਅਲੱਗ ਕੱਢ ਲਿਆ, ਕੀ ਬਾਈ ਝੰਡਾ ਰੋਗ ਰੁਕ ਜੂਗਾ?
ਝੰਡਾ ਰੋਗ ਜਿਹੜਾ ਹੈਗਾ ਹੈ ਨਾ, ਵੀ ਆਪਾਂ ਜਦੋਂ ਬੀਜ ਨੂੰ ਸੋਧ ਲਿਆ, ਸੋਧਣ ਦੇ ਨਾਲ ਇੱਕ ਤਾਂ ਜਰਮੀਨੇਸ਼ਨ ਪਨੀਰੀ ਜਲਦੀ ਲੈ ਜੂ, ਇੱਕ ਪਨੀਰੀ ਗਰੋਥ ਵਧੀਆ ਕਰੂਗੀ ਅਤੇ ਛੇਤੀ ਤਿਆਰ ਹੋ ਜੂਗੀ, ਠੀਕ ਹੈ। ਇਹੀ ਜਿਹੀ ਕੋਈ ਤਕਨੀਕ ਹੀ ਨਹੀਂ ਬਣੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਜਿਹੜੀ ਝੰਡਾ ਰੋਗ ਨਾ ਆਉਣ ਦੇਵੇ। ਕਈ ਵਾਰ ਹੁੰਦਾ ਨਾ ਪਨੀਰੀ ਦੇ ਵਿੱਚ ਨਹੀਂ ਆਉਂਦਾ, ਅੱਗੇ ਜਾ ਕੇ ਵਾਹਣ ਦੇ ਵਿੱਚ ਆ ਜਾਂਦਾ। ਉਹਦੇ ਲਈ ਜੇ ਤੁਸੀਂ ਪਨੀਰੀ ਦੇ ਵਿੱਚ ਵਰਤ ਰਹੇ ਹੈਗੇ ਹੋ ਤਾਂ ਜਾਂ ਤਾਂ ਤੁਸੀਂ ਥੈਪਨਟ ਮਥੈਲ ਦੀ ਸਪਰੇਅ ਕਰ ਲਓ, ਜਾਂ ਥੈਪਨਟ ਮਥੈਲ ਨੂੰ ਤੁਸੀਂ ਜਿਹੜਾ ਬੀਜ ਦੇ ਨਾਲ ਲਾ ਲਓ, ਕਿਲੋ ਬੀਜ ਨੂੰ ਦੋ ਤੋਂ ਢਾਈ ਗ੍ਰਾਮ, ਠੀਕ ਹੈ। ਜਦੋਂ ਹਫ਼ਤੇ ਦਸ ਦਿਨ ਦੀ ਪਨੀਰੀ ਹੁੰਦੀ ਹੈਗੀ ਆ, ਉਦੋਂ ਥੈਪਨਟ ਮਥੈਲ ਸੱਤਰ ਪਰਸੈਂਟ ਵੀ ਕਰ ਸਕਦੇ ਹੋ, ਜਾਂ ਇੱਕ ਐਡਵਾਂਸ ਪੈਸਟੀਸਾਈਡ ਦੀ ਡਾਈਜਨ ਦਵਾਈ ਆਉਂਦੀ ਆ, ਮੈਂ ਪਿਛਲੇ ਦੋ ਤਿੰਨ ਸਾਲ ਤੋਂ ਵਰਤ ਰਿਹਾ। ਪਨੀਰੀ ਜਦੋਂ ਦਸ ਪੰਦਰਾਂ ਦਿਨਾਂ ਦੀ ਹੁੰਦੀ, ਇੱਕ ਸਪਰੇਅ ਉਦੋਂ ਕਰ ਲਓ, ਇੱਕ ਸਪਰੇਅ ਬਾਅਦ 'ਚ ਕਰ ਲਓ। ਕਹਿਣ ਦਾ ਮਤਲਬ ਵੀ ਝੰਡਾ ਰੋਗ ਉਹਦੇ ਨਾਲ ਕੰਟਰੋਲ ਹੋਵੇਗਾ, ਪੱਕੇ ਤੌਰ 'ਤੇ ਨਹੀਂ ਹੱਲ ਹੋਣਾ। ਇਹ ਨਹੀਂ ਹੈਗਾ ਵੀ ਤੁਸੀਂ ਵਰਤ ਲਿਆ ਜਾਂ ਦਵਾਈ ਲਾ ਲਈ ਹੈ ਨਾ ਵੀ ਬਾਅਦ ਦੇ ਵਿੱਚ ਨਹੀਂ ਆਉਣਾ। ਕਈ ਵਾਰ ਟਰਾਂਸਪਲਾਂਟਿੰਗ ਕਰਨ ਤੋਂ ਬਾਅਦ ਹੋ ਸਕਦਾ ਇੱਕ ਵਾਰੀ ਦਵਾਈ ਪਾ ਕੇ ਚੱਲ ਜੇ, ਐ ਨਹੀਂ ਪਤਾ ਤੁਹਾਨੂੰ ਤਿੰਨ ਵਾਰੀ ਦਵਾਈ ਜਿਹੜੀ ਪਾਉਣੀ ਪੈ ਜੇ। ਹੁਣ ਕਹਿ ਕਾਫੀ ਕਹਿ ਰਿਹਾ ਬਈ ਫਲਾਣੀ ਕੰਪਨੀ ਦਾ ਬੀਜ ਲਓ, ਝੰਡਾ ਰੋਗ ਨਹੀਂ ਆਉਂਦਾ। ਜਿਹੜੀ ਮਰਜ਼ੀ ਕੰਪਨੀ ਦਾ ਤੁਸੀਂ ਬੀਜ ਲੈ ਲਓ, ਝੰਡਾ ਰੋਗ ਆਵੇਗਾ। ਇਹਦਾ ਟਰੀਟਮੈਂਟ ਵਧੀਆ ਕਰ ਲਓ, ਜਾਂ ਜਿਵੇਂ ਤੁਸੀਂ ਸੰਜੀਵਨੀ ਟਰਾਈਕੋਡਰਮਾ ਆਉਂਦਾ ਹੈ ਨਾ, ਪਨੀਰੀ ਤਿਆਰ ਕਰਨ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਉਹਨੂੰ ਕਿਸੇ ਛਾਂ ਦੇ ਵਿੱਚ ਰੂੜੀ ਦੀ ਖਾਦ ਦੇ ਵਿੱਚ ਮਿਲਾ ਕੇ ਰੱਖ ਲਓ, ਕਿਉਂਕਿ ਉਹਦੇ ਵਿੱਚ ਜੀਵਾਣੂ ਜਿਹੜੇ ਪੈਦਾ ਹੋ ਜਾਂਦੇ ਨੇ। ਉਸ ਤੋਂ ਬਾਅਦ ਪਨੀਰੀ ਦੇ ਵਿੱਚ ਤੁਸੀਂ ਛਿੱਟਾ ਦਿਓਗੇ, ਠੀਕ ਹੈ, ਕੁਛ ਹੱਦ ਤੱਕ ਜਿਹੜਾ ਝੰਡਾ ਰੋਗ ਹੁੰਦਾ ਕੰਟਰੋਲ ਹੋ ਜਾਂਦਾ। ਜੇ ਹੁੰਦਾ ਹੈਗਾ ਪਨੀਰੀ 'ਚ ਤਾਂ ਬਾਈ ਬਣ ਕੇ ਪੱਟਣ ਦੀ ਕੋਸ਼ਿਸ਼ ਨਾ ਕਰੋ। ਜਿਹੜੀ ਕੋਈ ਤੁਹਾਨੂੰ ਜਿਵੇਂ ਦਵਾਈਆਂ ਦੱਸੀਆਂ ਨੇ, ਡਾਈਜਨ ਦੱਸੀ ਹੈ ਢੋਲੀ ਦੀ ਪੰਜਾਹ ਗ੍ਰਾਮ, ਜਾਂ ਤੁਸੀਂ ਥੈਪੋਨੈਟ ਮਥੈਲ ਵਰਤ ਸਕਦੇ ਹੋ ਚਾਲੀ ਪੰਜਾਹ ਗ੍ਰਾਮ ਢੋਲੀ ਦੇ ਵਿੱਚ ਪਾ ਕੇ। ਅਤੇ ਕੋਈ ਇਹਦੇ ਵਿੱਚ ਤੁਸੀਂ ਜਵੈਲਿਕ ਐਸਿਡ ਜਾਂ ਹਿਊਮਿਕ ਐਸਿਡ ਨਾ ਵਰਤਿਆ ਕਰੋ, ਜਿਹੜੀ ਹੱਦੋਂ ਵੱਧ ਗਰੋਥ ਕਰਾਉਣ ਵਾਲਾ ਹੋਵੇ, ਕੋਈ ਉਸ ਤਰ੍ਹਾਂ ਦਾ ਤੁਸੀਂ ਤੁਸੀਂ ਉਹ ਨਾ ਵਰਤੋ ਜਿਹਦੇ ਨਾਲ ਤੁਹਾਡੀ ਪਨੀਰੀ ਜਿਹੜੀ ਖਰਾਬ ਹੋ ਜੇ। ਕੁਛ ਕੁ ਪ੍ਰੋਡਕਟ ਇਸ ਤਰ੍ਹਾਂ ਦੇ ਹੈਗੇ ਆ ਨਾ ਜਿਹੜੇ ਜ਼ਮੀਨ ਦੇ ਵਿੱਚ ਪਏ ਤੱਤਾਂ ਨੂੰ ਆਪਣੀ ਪਨੀਰੀ ਨੂੰ ਲੈ ਕੇ ਦਿੰਦਾ। ਇਸ ਤਰ੍ਹਾਂ ਦੇ ਤੱਤ ਤੁਸੀਂ ਜਿਹੜੇ ਵਰਤ ਸਕਦੇ ਹੋ, ਲੋਹਾ, ਜ਼ਿੰਕ, ਮੈਗਨੀਸ਼ੀਅਮ, ਠੀਕ ਹੈ, ਜਾਂ ਜਿਵੇਂ ਆਪਾਂ ਕੋਂਬੋ ਪੈਕ ਆਉਂਦੇ ਹੈਗੇ ਆ, ਜਾਂ ਆਧੁਨਿਕ ਕ੍ਰੌਪ ਕੇਅਰ ਦੀ ਆਪਣੀ ਆਧੁਨਿਕ ਅੰਮ੍ਰਿਤ ਹੈਗੀ ਆ, ਪੰਜਾਹ ਗ੍ਰਾਮ ਇੱਕ ਢੋਲੀ ਦੀ ਪੈਂਦੀ ਹੈ ਇੱਕ ਕਨਾਲ ਦੀ, ਠੀਕ ਹੈ। ਅਤੇ ਜਦੋਂ ਤੁਸੀਂ ਪਨੀਰੀ ਪੱਟਣੀ ਹੈਗੀ ਆ, ਇੱਕ ਦਿਨ ਪਹਿਲਾਂ ਪਨੀਰੀ ਵਿੱਚ ਪਾਣੀ ਪਾ ਕੇ ਰੱਖ ਲਓ। ਪਨੀਰੀ ਨੂੰ ਸੁੱਕੇ ਨਾ ਪਟਾਓ, ਕਿਉਂਕਿ ਜਦੋਂ ਇਹਦੀਆਂ ਜੜ੍ਹਾਂ ਦੇ ਉੱਪਰ ਜ਼ਖਮ ਬਣ ਜਾਂਦੇ ਹਨ, ਉਹਦੇ ਨਾਲ ਝੰਡਾ ਰੋਗ ਅੱਗੇ ਤੋਂ ਅੱਗੇ ਵੱਧ ਜਾਂਦਾ, ਜਿਹੜੀ ਇਹ ਉੱਲੀ ਹੁੰਦੀ ਹੈ ਇੱਕ ਤੋਂ ਦੂਜੇ ਬੂਟੇ ਤੱਕ ਚਲੀ ਜਾਂਦੀ ਹੈ। ਅਤੇ ਪਨੀਰੀ ਜੇ ਤੁਸੀਂ ਪਨੀਰੀ ਦੇ ਵਿੱਚ ਇੱਕ ਦਿਨ ਪਹਿਲਾਂ ਪਾਣੀ ਪਾ ਕੇ ਪੱਟ ਲਓ, ਉਸ ਤੋਂ ਬਾਅਦ ਜਿਵੇਂ ਆਪਣੇ ਬਈ ਇਸ ਤਰ੍ਹਾਂ ਖਾਲ ਹੁੰਦੇ ਆ ਨਾ, ਖਾਲ ਨੂੰ ਦੋਨੇ ਪਾਸੋਂ ਬੰਦ ਕਰਕੇ ਥੱਲੇ ਲਿਫਾਫਾ ਵਿਛਾ ਕੇ ਵਿੱਚ ਕਾਰਬੋਨਡਾਜ਼ਮ ਜਾਂ ਥੈਪਨੋਲ ਮਥੈਲ।
ਜਾਂ ਬਵਿਸਟਨ, ਉਹਨੂੰ ਪਾਣੀ ਦੇ ਵਿੱਚ ਲਾ ਦਿਓ, ਦੋ ਚਾਰ ਘੰਟੇ ਉਹਦੀਆਂ ਜੜ੍ਹਾਂ ਵਿੱਚ ਭਿਉਂ ਕੇ ਰੱਖ ਲਓ, ਉਦੋਂ ਬਾਅਦ ਟਰਾਂਸਪਲਾਂਟਿੰਗ ਕਰਾ ਦਿਓ। ਕਿਉਂਕਿ ਜਿਹੜੇ ਪਨੀਰੀ ਪੱਟਣ ਸਮੇਂ ਜਿਹੜੀਆਂ ਜੜ੍ਹਾਂ ਹੁੰਦੀਆਂ ਨੇ, ਜੇ ਉਹਨਾਂ ਦੇ ਉੱਪਰ ਜ਼ਖਮ ਹੁੰਦੇ ਆ ਨਾ, ਜ਼ਖਮਾਂ ਦੇ ਉੱਪਰ ਇਸ ਦਵਾਈ ਦੇ ਨਾਲ ਲੇਪ ਜਿਹਾ ਬਣ ਜਾਂਦਾ, ਜਿਹਦੇ ਨਾਲ ਝੰਡਾ ਰੋਗ ਬਹੁਤ ਹੱਦ ਤੱਕ ਘੱਟ ਜਾਂਦਾ। ਝੰਡਾ ਰੋਗ ਆਉਣ ਦੇ ਨਾਲ ਕੋਈ ਜ਼ਿਆਦਾ ਝਾੜ ਦਾ ਫਰਕ ਨਹੀਂ ਪੈਂਦਾ। ਜੇ ਤੁਹਾਡੇ ਕਿੱਲੇ ਦੇ ਵਿੱਚ ਪੰਜਾਹ ਬੂਟੇ, ਚਾਲੀ ਬੂਟੇ ਨਿਕਲ ਵੀ ਆਉਂਦੇ ਆ, ਘਬਰਾਇਆ ਨਾ ਕਰੋ, ਪੱਟਿਆ ਨਾ ਕਰੋ, ਦਵਾਈ ਵਰਤ ਲਿਆ ਕਰੋ, ਇੱਕ ਦੋ ਵਾਰੀ ਦਵਾਈ ਪਾ ਲਿਆ ਕਰੋ। ਐਵੇਂ ਕਿਸੇ ਪਿੱਛੇ ਲੱਗ ਕੇ ਕੋਈ ਕਹਿੰਦਾ ਡੀਜ਼ਲ ਪਾ ਲਿਆ, ਕੋਈ ਕਹਿੰਦਾ ਫਟਕੜੀ ਪਾ ਲਿਆ, ਕੋਈ ਕਹਿੰਦਾ ਕੁਛ ਪਾ ਲਿਆ, ਇਹਨਾਂ ਚੀਜ਼ਾਂ ਦੇ ਨਾਲ ਦੇਖੋ ਕੁਛ ਨਹੀਂ ਹੋਣ ਵਾਲਾ। ਮੈਨੂੰ ਐਤਕੀ ਤੀਸਰਾ ਸਾਲ ਹੋ ਜਾਣਾ ਲਾਉਂਦੇ ਨੂੰ ਨਾ। ਪਹਿਲਾਂ ਮੈਂ ਅਠਾਰਾਂ ਛਿਆਸੀ ਵੀ ਵਰਤ ਲਈ, ਮੁੱਛਲ ਚੌਦਾਂ ਸੌ ਇੱਕ ਵੀ ਲਾ ਰਿਹਾ, ਇਸ ਵਾਰ ਵੀ ਮੁੱਛਲ ਚੌਦਾਂ ਸੌ ਇੱਕ ਲਾ ਰਿਹਾ, ਪਰ ਕੋਈ ਇਹੋ ਜਿਹੀ ਦਵਾਈ ਜਾਂ ਅਨ ਰਿਕਮੈਂਡਡ ਚੀਜ਼ ਨਾ ਵਰਤੀ ਹੈ, ਨਾ ਵਰਤਣ ਦਿੱਤੀ ਹੈ ਕਿਸੇ ਨੂੰ, ਜਿੰਨੇ ਆਪਣੇ ਲਿੰਕ ਦੇ ਵਿੱਚ ਬੰਦੇ ਹੈਗੇ ਆ। ਮੈਂ ਦੁਬਾਰੇ ਫਿਰ ਇਹੀ ਬੇਨਤੀ ਕਰਦਾ ਵੀ ਆਪਦੇ ਚੰਗਾ ਸੀਡ ਟਰੀਟਮੈਂਟ ਕਰੋ, ਸਹੀ ਸਮੇਂ ਦੇ ਨਾਲ ਪਨੀਰੀ ਬੀਜੋ, ਜ਼ਿਆਦਾ ਅਗੇਤੀ ਨਾ ਵੀ ਵਿੱਚ। ਕਿਸਾਨ ਭਰਾਵਾਂ ਨੇ ਦਸ ਦਸ ਦਿਨ ਦੀਆਂ ਪਨੀਰੀਆਂ ਕਰ ਰੱਖੀਆਂ ਨੇ, ਕਿਉਂਕਿ ਝੰਡਾ ਰੋਗ ਗਰਮੀ ਦੇ ਵਿੱਚ ਆਉਣ ਦੇ ਚਾਂਸ ਜਿਹੜੇ ਜ਼ਿਆਦਾ ਹੁੰਦੇ ਹੈਗੇ ਆ। ਇਹਨੂੰ ਪੱਚੀ ਤੀਹ ਜੂਨ ਤੱਕ ਲਾ ਲਓਗੇ ਤਾਂ ਵੀ ਕੋਈ ਜਿਹੜਾ ਬੜਾ ਵੱਡਾ ਫਰਕ ਪੈਣ ਵਾਲਾ ਨਹੀਂ ਹੈਗਾ। ਧੰਨਵਾਦ।